ਹੁਣ ਜਿਹੜੀ ਕਿ ਕਰਨਲ ਮਾਮਲੇ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਸਾਹਮਣੇ, ਜਿਹਦੇ ਵਿੱਚ ਚਾਰੇ ਇੰਸਪੈਕਟਰ ਤੇ ਜਿਹੜਾ ਇੱਕ ਐਸਐਸਪੀ ਨਾਨਕ ਸਿੰਘ ਤੇ ਬਾਈ ਇਹਨਾਂ ਤੇ ਹੁਣ ਕਾਰਵਾਈ ਹੋ ਗਈ ਹੈ, ਕਿਉਂਕਿ CBI ਜਾਂਚ ਦੇ ਵਿੱਚ ਦੋ ਤੇ ਐਫਆਈਆਰ ਦਰਜ ਕਰ ਦਿੱਤੀ ਗਈ ਆ ਤੇ ਬਾਕੀ ਜਿਹੜੇ ਹੋਰ ਆ, ਇਹਨਾਂ ਨੂੰ ਪੰਜਾਂ ਨੂੰ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਸਾਹਮਣੇ ਪੇਸ਼ ਕਰਨਗੇ, ਜੋ CBI ਵੱਲੋਂ ਇਹ ਜੋ ਆਰਡਰ ਦੇ ਦਿੱਤੇ ਗਏ ਆ। ਅਦਾਲਤ ਨੇ ਆਰਡਰ ਦੇ ਦਿੱਤੇ CBI ਨੂੰ, CBI ਹੁਣ ਗ੍ਰਿਫਤਾਰ ਕਰਕੇ ਕੋਰਟ ਵਿੱਚ ਪੇਸ਼ ਕਰੂ ਜਿਹੜੇ ਇਹ ਕਰਨਲ ਮਾਮਲੇ 'ਚ ਇਹ ਭਗੌੜੇ ਆ ਚਾਰੇ ਪੁਲਿਸ ਅਫਸਰ ਤੇ ਜਿਹੜਾ ਇੱਕ ਐਸਐਸਪੀ ਸਿੰਘ ਨਾਨਕ ਆ, ਤੇ ਬਈ ਇਹ ਮਾਸਟਰਮਾਈਂਡ ਸੀ ਇਸ ਮਾਮਲੇ ਦਾ। ਤੇ ਹੁਣ ਕਰਨਲ ਮਾਮਲੇ ਨੂੰ ਲੈ ਕੇ ਜੇ ਗੱਲ ਦੱਸੀਏ ਕਿ 5 ਮਹੀਨੇ ਦਾ ਇਹ ਕਰੀਬ ਸਮਾਂ ਹੋ ਗਿਆ, ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਤੇ ਪਰ 5 ਮਹੀਨਿਆਂ ਬਾਅਦ ਜਿਹੜੀ ਕਿ ਹੁਣ ਕੋਈ ਮਾੜੀ ਮੋਟੀ ਰਾਹਤ ਮਿਲੀ ਹੈ ਇਸ ਪਰਿਵਾਰ ਨੂੰ, ਦੱਸਣਾ ਬਣਦਾ ਵੀ ਜੋ ਪਤਾ ਨਹੀਂ ਕਿੱਥੇ ਕਿੱਥੇ ਕੋਰਟਾਂ ਦੇ ਦਰਵਾਜ਼ੇ ਖੜਕਾਏ ਇਸ ਪਰਿਵਾਰ ਨੇ। ਇਹਨਾਂ ਦੇ ਨਾਲ ਨਾਲ ਇੱਕ ਜਿਹੜਾ ਜਸਪ੍ਰੀਤ ਪਰਿਵਾਰ ਆ ਤੇ ਜਿਹੜਾ ਬਾਅਦ ਦੇ ਵਿੱਚ ਲਾਸਟ ਹੀ ਤੇ ਹੁਣ ਜੇ ਹੋਇਆਗਾ 2 ਕੁ ਮਹੀਨੇ ਹੋ ਗਏ ਨਰਿੰਦਰਦੀਪ ਮਾਮਲਾ, ਉਹ ਪਰਿਵਾਰ ਨੇ ਵੀ ਇਹਨਾਂ ਨਾਲ ਗੱਲਬਾਤ ਕੀਤੀ ਸੀ, ਉਸ ਪਰਿਵਾਰ ਨੂੰ ਵੀ ਨਹੀਂ ਇਨਸਾਫ ਮਿਲਿਆ, ਜਸਪ੍ਰੀਤ ਨੂੰ ਵੀ ਨਹੀਂ ਮਿਲਿਆ। ਨਾਲ ਨਾਲ ਜਿਹੜਾ ਕਰਨਲ ਪਰਿਵਾਰ ਆ, ਇਹਨਾਂ ਨੂੰ 5 ਮਹੀਨੇ ਹੋ ਗਏ ਤੇ ਕੋਰਟ ਦੇ ਵਿੱਚ ਉਹ ਵੀਡੀਓ ਤੱਕ ਰੱਖ ਦਿੱਤੀਆਂ ਗਈਆਂ ਸੀ, ਜਿੱਥੇ ਇਹ ਪੰਜਾਬ ਪੁਲਿਸ ਵਾਲੇ ਗਲਤੀ ਮੰਨਦੇ ਆ। ਜਦੋਂ ਕਹਿੰਦੇ ਜੀ ਇਹਨਾਂ ਦੀ ਸ਼ਰਾਬ ਪੀਤੀ ਹੁੰਦੀ ਆ, ਪਟਿਆਲਾ ਹਸਪੀਟਲ ਦੇ ਸਾਹਮਣੇ ਇਹ ਘਟਨਾ ਵਾਪਰਦੀ ਆ, ਇਹਨਾਂ ਦਾ ਬੇਟਾ ਜਿਹੜਾ ਅੰਗਦ, ਉਹਦੀ ਕੁੱਟਮਾਰ ਹੁੰਦੀ ਹੈ, ਕਰਨਲ ਦੀ ਕੁੱਟਮਾਰ ਹੁੰਦੀ ਆ। ਬਾਅਦ ਦੇ ਵਿੱਚ ਇਹ ਪਟੀਸ਼ਨ ਪਾਈ ਜਾਂਦੀ ਆ ਹਾਈ ਕੋਰਟ ਦੇ ਵਿੱਚ। ਤਾਂ ਪਰ ਹੁੰਦਾ ਕੀ ਆ, ਚਾਰੇ ਪੁਲਿਸ ਅਫਸਰ ਵੀਡੀਓ ਕਾਲ ਤੇ ਆ ਕੇ ਮਾਫੀ ਮੰਗਦੇ ਵੀ ਸਾਨੂੰ ਮਾਫ ਕਰ ਦਿੱਤਾ, ਸਾਨੂੰ ਨਹੀਂ ਪਤਾ ਸੀ ਵੀ ਕਰਨਲ ਆ ਇਹ। ਉੱਥੇ ਕਿਹਾ ਵੀ ਜਾਂਦਾ, ਇਹ ਕਹਿੰਦੇ ਵੀ ਜੀ, ਉਹ ਕਹਿੰਦੇ ਗੱਡੀ ਸਾਈਡ ਤੇ ਲਾਓ, ਇਹ ਕਹਿੰਦੇ ਪਾਰਕਿੰਗ 'ਚ ਖੜ੍ਹੀ ਹੈ ਗੱਡੀ, ਰੋਡ ਤੇ ਖੜ੍ਹੀ ਹੋਵੇ ਤਾਂ ਤੁਸੀਂ ਕਹਿ ਸਕਦੇ ਹੋ, ਜੇ ਤੁਸੀਂ ਪੁਲਿਸ ਅਫਸਰ ਆ, ਮੈਂ ਵੀ ਇੱਕ ਕਰਨਲ ਆ। ਕਹਿੰਦੇ ਜੇ ਤੂੰ ਕੁਛ ਮਰਜ਼ੀ ਹੋਵੇ, ਤੂੰ ਕਰਨਲ ਜੇ ਜੋ ਵੀ ਆ, ਅਸੀਂ ਇੱਕ ਐਨਕਾਊਂਟਰ ਕਰਕੇ ਜ਼ਿਆਦਾ ਬੋਲੇਗੇ ਤੇਰਾ ਵੀ ਕਰ ਦਿਆਂਗੇ। ਇਹ ਪੰਜਾਬ ਪੁਲਿਸ ਵੱਲੋਂ ਕਿਹਾ ਗਿਆ, ਇਹ ਕਈ ਚੈਨਲਾਂ ਵੱਲੋਂ ਵੀ ਵੀਡੀਓ ਆ ਗਈਆਂ, ਉਹਨਾਂ ਦੇ ਪਰਿਵਾਰ ਦਾ ਵੀ ਦੱਸਾਂ। ਤੇ ਪਰ ਹੁਣ ਜਿਹੜਾ ਇਨਸਾਫ ਮਿਲਣ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਬਈ, ਤੇ ਜਿਹੜੇ ਇਹ ਚਾਰੇ ਪੁਲਿਸ ਅਫਸਰ ਜਦੋਂ ਇਹ ਕਾਰਵਾਈ ਕਰਨੀ ਸ਼ੁਰੂ ਕਰ ਦਿੰਦੇ ਆ, ਕਰਨਲ ਦਾ ਪਰਿਵਾਰ ਹਾਈ ਕੋਰਟ 'ਚ ਵੀਡੀਓ ਜਦੋਂ ਇਹ ਰੱਖ ਦਿੰਦੇ ਆ, ਇਹ ਗਲਤੀ ਮੰਨਦੇ ਆ, ਉੱਥੇ ਫਿਰ ਜੱਜ ਬੰਨੀਓ ਚਾਰੇ ਪੁਲਿਸ ਅਫਸਰਾਂ ਨੂੰ ਬੁਲਾਇਆ ਜਾਂਦਾ ਤੇ ਇਹਨਾਂ ਤੇ ਇੱਕ ਫਟਕਾਰ ਪਾਈ ਜਾਂਦੀ ਇਹਨਾਂ ਨੂੰ। ਉੱਥੇ ਕਿਹਾ ਜਾਂਦਾ ਵੀ ਤੁਸੀਂ ਜਿਹੜਾ ਇੱਕ ਅਫਸਰ ਦੀ ਕੁੱਟਮਾਰ ਕੀਤੀ ਹੈ, ਤੁਹਾਨੂੰ ਕਿਹਨੇ ਅਹੁਦਾ ਦਿੱਤਾ ਵੀ ਕਿਸੇ ਦੀ ਕੁੱਟਮਾਰ ਕਰੋ? ਚਾਹੇ ਕੋਈ ਆਮ ਬੰਦਾ ਤੁਸੀਂ ਗ੍ਰਿਫਤਾਰ ਕਰਕੇ ਕਾਰਵਾਈ ਕਰ ਸਕਦੇ ਆ, ਕੁੱਟਮਾਰ ਨਹੀਂ ਕਰ ਸਕਦੇ, ਉਹ ਵੀ ਜੇ ਅਗਲਾ ਕੋਈ ਦੋਸ਼ੀ ਹੈ, ਕੋਈ ਕ੍ਰਾਈਮ ਕਰ ਰਿਹਾ ਤਾਂ। ਇੱਕ ਅਫਸਰ ਹੋਣ ਦੇ ਨਾਤੇ ਜਦੋਂ ਉਹਦੀ ਸੁਣਵਾਈ ਨਹੀਂ ਹੋਈ ਬਈ ਆਮ ਬੰਦੇ ਨੂੰ ਤਾਂ ਕੁਛ ਵੀ ਕਰ ਸਕਦੀ ਹੈ ਪੰਜਾਬ ਪੁਲਿਸ, ਕਰੀ ਵੀ ਜਾਂਦੀ ਹੈ। ਨਰਿੰਦਰਦੀਪ ਨੂੰ ਰਾਸਤੇ 'ਚੋਂ ਚੱਕ ਕੇ, ਹਾਲੇ ਤੱਕ ਨਹੀਂ ਪਤਾ ਮਾਮਲਾ ਕੀ ਸੀ, ਕਿਉਂ ਉਹਨੂੰ ਮਾਰਿਆ ਗਿਆ, ਕਰੰਟ ਲਾ ਕੇ ਮਾਰ ਦਿੱਤਾ ਜਾਂਦਾ, ਬਾਅਦ ਦੇ ਵਿੱਚ ਐਕਸੀਡੈਂਟ ਸਾਬਤ ਕੀਤਾ ਜਾਂਦਾ। ਇਹ ਅੱਜ ਦੀ ਸਰਕਾਰ ਆ। ਹੁਣ ਖਾਕੀ ਵਰਦੀ ਦੇ ਵਿੱਚ ਗੁੰਡੇ ਬਣ ਰਹੇ ਆ ਪੰਜਾਬ ਪੁਲਿਸ ਵਾਲੇ। ਪਹਿਲਾਂ ਡਰ ਸੀ ਵੀ ਪਾਕਿਸਤਾਨ ਚੋਂ ਅੱਤਵਾਦੀ ਆ ਕੇ ਮਾਰ ਨਾ ਦੇਣ ਕਿਤੇ, ਹੁਣ ਖਾਕੀ ਵਰਦੀ 'ਚ ਅੱਤਵਾਦੀ ਬਣ ਰਹੇ ਆ। ਸਾਡੇ ਨੌਜਵਾਨ ਇਹ ਕੁਝ ਗੈਂਗਸਟਰ ਕਹਿ ਕੇ ਮਾਰ ਦਿੱਤੇ ਜਾਂਦੇ ਆ ਤੇ ਕਿੰਨਿਆਂ ਦੀ ਮੈਂ ਕਹਿਣਾ ਵੀ ਕਿੰਨੇ ਨੌਜਵਾਨ ਮਾਰਤੇ ਤੇ ਕਿੰਨੇ ਕੁ ਹਜੇ ਹੋਰ ਮਾਰਨੇ ਆ, ਹਜੇ ਪਤਾ ਨਹੀਂ।
ਸਰਕਾਰ ਨੇ ਹੱਥ ਖੁੱਲ੍ਹੀ ਛੂਟ ਦੇ ਰੱਖੀ ਹੈ ਪੰਜਾਬ ਪੁਲਿਸ ਨੂੰ। ਪੰਜਾਬ ਪੁਲਿਸ ਤੈਂ ਤੈਂ ਜਦੋਂ ਜੀ ਕਰਦਾ ਕਿਸੇ ਨੂੰ ਵੀ ਮਾਰ ਦਿੰਦੀ ਆ। ਤਾਂ ਇਹ ਬਈ ਇੱਥੇ ਹੁਣ ਪਰਿਵਾਰ ਆ ਜਿਹੜਾ ਕਰਨਲ ਅਫਸਰ, ਇਹਨਾਂ ਦੇ ਬੰਨੀਓਂ 5 ਮਹੀਨਿਆਂ ਤੋਂ ਅੱਜ ਕੁਝ ਮਾੜੀ ਮੋਟੀ ਰਾਹਤ ਮਿਲੀ ਆ। ਤਾਂ ਇਹ ਵੀ ਹੁਣ ਜਿਹੜੀ ਸੁਣਵਾਈ ਇਹਨਾਂ ਦੀ ਮਸਾਂ ਹੁਣ ਹੋਈ ਆ। FIR 2 ਤੇ ਹੋ ਗਈ, ਜਿਹੜੇ ਇੰਸਪੈਕਟਰ ਦੀ 2 ਤੇ FIR ਦਰਜ ਹੋ ਗਈ ਆ ਤੇ ਜਿਹੜੇ ਦੂਜੇ ਇਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕਰਨਗੇ। ਇੱਕ ਵਾਰ FIR ਦਰਜ ਹੋ ਗਈ, ਜਿੰਨੀ ਕੁ ਖਬਰ ਹੁਣ ਤੱਕ ਦੀ ਆ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ, ਕਿਉਂਕਿ ਪੰਜਾਬ ਪੁਲਿਸ ਵਾਲੇ ਅਕਸਰ ਜੇ ਕਿਤੇ ਪੁਲਿਸ ਅਫਸਰ ਕੁੱਟਿਆ ਹੁੰਦਾ ਕਿਸੇ ਆਮ ਬੰਦੇ ਨੇ ਜਾਂ ਕਿਸੇ ਕਰਨਲ ਨੇ ਕੁੱਟਿਆ ਹੁੰਦਾ, ਜੇ ਆਰਮੀ ਦੇ ਨੌਜਵਾਨ ਨੇ ਕਿਸੇ ਪੁਲਿਸ ਅਫਸਰ ਨੂੰ ਕੁੱਟਿਆ ਹੁੰਦਾ ਤਾਂ ਇਹਨਾਂ ਨੇ ਕਾਰਵਾਈ ਕਰਾਉਣੀ ਸੀ। ਹੁਣ ਇਹਨਾਂ ਨੇ ਕੀ ਕਰਿਆ? ਸਾਹਮਣੇ ਆ ਕੇ ਕੈਮਰੇ ਦੇ ਸਾਹਮਣੇ ਤਾਂ ਮਾਫੀ ਮੰਗ ਲਈ ਤੇ ਕੋਰਟ ਦੇ ਬੰਨੀਓਂ ਵੀ ਕਿਹਾ ਗਿਆ ਵੀ ਤੁਸੀਂ ਇੱਕ ਪਾਸੇ ਕਹਿੰਦੇ ਸਾਡੀ ਕੁੱਟਮਾਰ ਹੋਈ, ਤਾਂ ਫਿਰ ਤੁਸੀਂ ਮੁਲਾਹਜ਼ਾ ਕਿਉਂ ਨਹੀਂ ਕਰਾਇਆ? ਉਹਨਾਂ ਤੇ FIR ਦਰਜ ਕਿਉਂ ਨਹੀਂ ਕੀਤੀ ਜਿਵੇਂ ਉਹਨਾਂ ਨੇ ਤੁਹਾਡੇ ਤੇ ਕਰਤੀ? ਉੱਥੇ ਇਹ ਖੁਦ ਆਪ ਝੂਠੇ ਪੈਂਦੇ ਨਜ਼ਰ ਆਉਂਦੇ ਆ ਪੰਜਾਬ ਪੁਲਿਸ ਵਾਲੇ। ਤਾਂ ਫਿਰ ਬਾਅਦ ਦੇ ਵਿੱਚ ਕਰਨਲ ਪਰਿਵਾਰ ਕੋਰਟ ਦੇ ਵਿੱਚ ਵੀਡੀਓ ਤੱਕ ਰੱਖ ਦਿੱਤਾ ਜਿੱਥੋਂ ਇਹ ਗਲਤੀ ਮੰਨਦੇ ਆ। ਤਾਂ ਉਦੋਂ ਬਾਅਦ ਇਹਨੂੰ ਪਤਾ ਲੱਗਦਾ ਵੀ ਹੁਣ ਜਸਪ੍ਰੀਤ ਮਾਮਲਾ ਸਾਹਮਣੇ ਆਊ। ਇਸ ਮਾਮਲੇ ਦੇ ਵਿੱਚ ਭਗੌੜੇ ਹੋ ਗਏ ਇਹ ਚਾਰੇ ਪੁਲਿਸ ਅਫਸਰ। ਬਾਅਦ ਦੇ ਵਿੱਚ ਹੁਣ ਪੰਜਾਬ ਪੁਲਿਸ ਦਾ ਜਿਹੜਾ ਪਹਿਲਾਂ ਪੰਜਾਬ ਪੁਲਿਸ ਨੂੰ ਮਾਮਲਾ ਸੌਂਪ ਦਿੱਤਾ, ਫੇਰ ਚੰਡੀਗੜ੍ਹ ਪੁਲਿਸ ਨੂੰ, ਦੋਨੇ ਨਾਕਾਮ ਰਹੇ ਇਹ ਮਾਮਲੇ 'ਚ, ਸੁਣਵਾਈ ਕਿਸੇ ਨੇ ਵੀ ਨਹੀਂ ਕੀਤੀ। ਤਾਂ ਇਸ ਕਰਕੇ ਬਈ ਜਿਹੜਾ ਪੰਜਾਬ ਪੁਲਿਸ ਦੀ ਦਿਨ ਬ ਦਿਨ ਗੁੰਡਾਗਰਦੀ ਵੱਧਦੀ ਤੁਰੀ ਜਾਂਦੀ ਹੈ। ਸਾਡੇ ਤਿੰਨ ਪੀਲੀਭੀਤ ਦੇ ਵਿੱਚ ਮਜ਼ਦੂਰ ਘਰ ਦੇ ਨੌਜਵਾਨ ਮਾਰ ਦਿੱਤੇ ਗਏ ਗੈਂਗਸਟਰ ਕਹਿ ਕੇ। ਆਪਣੇ ਸਟਾਰ ਲਾਉਣ ਵਾਸਤੇ ਕਿਸੇ ਨੂੰ ਵੀ ਮਾਰ ਸਕਦੇ ਆ। ਹੁਣ SSP Nanak Singh DGP ਬਣ ਗਿਆ। ਕਿਵੇਂ ਬਣ ਗਿਆ? ਇਹ ਜਿਹੜਾ ਐਨਕਾਊਂਟਰ ਹੋਇਆ ਚਾਹੇ ਫੇਕ ਸਾਬਤ ਆ, ਪਰ ਇਹਨਾਂ ਨੂੰ ਤਾਂ ਇੱਕ ਵਾਰ 12 ਲੱਖ ਰੁਪਈਆ ਮਿਲ ਜਾਂਦਾ, ਸਟਾਰ ਵਧ ਜਾਂਦੇ। ਹੁਣ ਸਾਰੇ ਪੁਲਿਸ ਅਫਸਰ ਮਾੜੇ ਨਹੀਂ, ਵਿੱਚ ਚੰਗੇ ਵੀ ਆ। ਐਵੇਂ ਨਹੀਂ ਆਪਾਂ ਕਹਿੰਦੇ ਕੁਝ ਮਾੜੇ ਆ, ਜੋ ਆਪਣੀਆਂ ਡਿਊਟੀਆਂ ਨਿਭਾ ਰਹੇ ਆ ਵਿੱਚ ਚੰਗੇ ਆ। ਤੇ ਨਾਲ ਨਾਲ ਜਿਹੜਾ CM Bhagwant Mann ਦਾ ਐਕਸ਼ਨ ਹੋ ਰਿਹਾ ਬਈ ਯੁੱਧ ਨਸ਼ਾ ਵਿਰੁੱਧ, ਇਹਦੀ ਵੀ ਆਪਾਂ ਗੱਲ ਕਰ ਦਈਏ। ਜਿਹੜਾ ਕੈਪਟਨ ਅਮਰਿੰਦਰ ਸਿੰਘ ਆ ਤੇ ਇੱਕ ਚੰਨੀ, ਸੁਖਪਾਲ ਖਹਿਰਾ, ਰਵਨੀਤ ਬਿੱਟੂ ਤੇ ਪ੍ਰਤਾਪ ਬਾਜਵਾ, ਇਹਨਾਂ ਦੀ ਵੀ ਥੋੜ੍ਹੀ ਜਿਹੀ ਵਿੱਚ ਖਬਰ ਸਾਂਝੀ ਕਰ ਦਈਏ ਜਿਹੜੀ ਹੁਣ ਆ ਰਹੀ ਹੈ ਖਬਰ। ਇਹਨਾਂ ਨੇ ਬਿਆਨ ਦੇਤਾ ਕੈਪਟਨ ਅਮਰਿੰਦਰ ਸਿੰਘ ਨੇ ਵੀ ਜਿਹੜਾ ਮਜੀਠੀਏ ਨਾਲ ਕੀਤਾ ਉਹ ਗਲਤ ਕੀਤਾ, ਐਦਾਂ ਗ੍ਰਿਫਤਾਰ ਨਹੀਂ ਕਰਨਾ ਸੀ। ਤਾਂ 540 ਕਰੋੜ ਦੇ ਉਹਦੇ ਤੇ ਦੋਸ਼ ਵੀ ਲੱਗਦੇ ਆ, 1000 ਏਕੜ ਦੇ ਵੀ ਲੱਗਦੇ ਆ ਤੇ 30 ਫੋਨ ਵੀ ਦੱਸਿਆ ਜਾਂਦਾ, ਮਾਮਲੇ ਕਈ ਸਾਹਮਣੇ ਆ ਜਾਂਦੇ ਆ। ਤੇ ਪਰ ਕੁਝ ਜਿਹੜਾ 1000 ਏਕੜ ਦੱਸਦੇ ਆ ਉਹ ਜ਼ਮੀਨ ਪਰ ਲੇਕਿਨ ਹਜੇ ਤੱਕ ਨਹੀਂ ਪਤਾ ਲੱਗਿਆ ਵੀ ਕਿਹਦੇ ਨਾਂ ਤੇ ਹੈ, ਕਿਵੇਂ ਕੁਛ ਆ, ਕਿੱਥੇ ਹੈਗੀ ਆ। 1000 ਏਕੜ ਇਹਦੇ ਨਾਂ ਤੇ ਦੱਸਿਆ ਜ਼ਰੂਰ ਜਾਂਦਾ ਜੋ ਇਹਨਾਂ ਦੀ ਘਰ ਦੀ, ਜੋ ਇਹਨਾਂ ਦੀ ਪਤਨੀ ਹੈ, ਜੋ ਇਹਨਾਂ ਦੇ ਘਰ ਦੇ ਮੈਂਬਰ ਆ। ਤੇ ਪਰ ਹੁਣ ਬਈ ਜਿਹੜਾ ਕਰਨਲ ਮਾਮਲਾ, ਤਾਂ ਇਹਨੂੰ ਹੁਣ ਲੈ ਕੇ ਜੇ ਗੱਲ ਕਰੀਏ, ਹੁਣ ਇਹ ਸੁਣਵਾਈ ਲੰਬੇ ਸਮੇਂ ਤੋਂ ਹੋਈ ਆ ਤੇ ਹੁਣ ਅੱਗੇ ਦੇ ਮਾਮਲੇ ਕੀ ਰਹਿਣਗੇ, ਤਾਂ ਇਹ ਹੁਣ ਫੈਸਲਾ ਫੇਰ ਹੀ ਹੋਊਗਾ ਜਦੋਂ ਕੋਰਟ ਦੇ ਵਿੱਚ ਇਹ ਚਾਰੇ ਪੁਲਿਸ ਅਫਸਰ ਪੇਸ਼ ਹੋਊਗੇ। ਕਿਉਂਕਿ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਸਾਂਝੀ ਜ਼ਰੂਰ ਕਰਨੀ ਸੀ, ਕਿਉਂਕਿ ਚਾਰੇ ਪੁਲਿਸ ਅਫਸਰ, ਜੇ ਕਿਤੇ ਪੰਜਾਬ ਪੁਲਿਸ ਅਫਸਰ ਨੂੰ ਕੁੱਟਿਆ ਹੁੰਦਾ ਕਿਸੇ ਨੂੰ, ਜਾਂ ਇੰਸਪੈਕਟਰ ਨੂੰ ਜਾਂ DGP ਨੂੰ ਜਾਂ ਕਿਸੇ ਨੂੰ ਵੀ, ਜੇ ਕਿਸੇ ਇਹਨਾਂ ਦੇ ਕਰਮਚਾਰੀ ਨੂੰ ਕੁੱਟਿਆ ਹੁੰਦਾ, ਹੁਣ ਨੂੰ ਇਹਨਾਂ ਨੇ ਕਾਰਵਾਈ ਕਰ ਦੇਣੀ ਸੀ। ਤਾਂ ਬਾਈ ਇਹ ਰਹਿ ਗਿਆ ਬਸ ਇਕੱਲਾ, ਯਾਨੀ ਕਿ ਵੀ ਮਾਮਲੇ ਤਾਂ ਹੁਣ ਕਈ ਸਾਹਮਣੇ ਆ ਜਾਂਦੇ ਆ। ਜਸਪ੍ਰੀਤ ਮਾਮਲਾ ਵੀ ਇੱਕ ਡਰਾ ਧਮਕਾ ਕੇ ਉਹ ਪਰਿਵਾਰ ਲੈ ਮੰਗ ਹੀ ਨਹੀਂ ਕਰੀ ਉਹਨਾਂ ਨੇ ਦੁਬਾਰੇ ਵੀ ਸਾਹਮਣੇ ਆ ਕੇ ਕੋਰਟ ਦੇ ਵਿੱਚ ਇਹ ਨਹੀਂ ਕੀਤਾ ਵੀ ਭਾਈ ਸਾਨੂੰ ਇਨਸਾਫ ਚਾਹੀਦਾ, ਉਹ ਕੇਸ ਹੀ ਵਾਪਸ ਲੈ ਲਿਆ। ਉਹ ਚਾਹੇ ਤਾਂ ਕਿਸੇ ਦਬਾਅ ਦੇ ਵਿੱਚ ਆ ਕੇ ਤੇ ਜਾਂ ਕਿਸੇ ਬਈ ਡਰਾ ਧਮਕਾਤਾ ਹੋਊ ਕਿਸੇ ਨੇ। ਤਾਂ ਇਹ ਖਬਰ ਮੈਂ ਪਰਸੋਂ ਸੁਣੀ ਹੈ ਤੇ ਫੋਨ ਸੁੱਚ ਆਫ ਆ ਰਹੇ ਆ। ਇਹ ਕਰਨਲ ਦਾ ਪਰਿਵਾਰ ਦਾ ਜੋ ਦੱਸ ਰਿਹਾ ਸੀ ਵੀ ਉਹ ਪਰਿਵਾਰ ਤਾਂ ਕਿਸੇ ਨੇ ਡਰਾ ਧਮਕਾ ਦਿੱਤਾ, ਅੱਜ ਤਾਂ ਫੋਨ ਵੀ ਬੰਦ ਆਈ ਜਾਂਦੇ ਆ। ਤੇ ਹੁਣ ਨਾਲ ਨਰਿੰਦਰ ਦੀ ਮਾਮਲਾ ਵੀ ਤੁਸੀਂ ਸੁਣੀ ਜਾਂਦੇ, ਦਿਨ ਬ ਦਿਨ ਘਟਨਾ ਵਾਪਰਦੀਆਂ, ਗੱਲ ਇਹ ਆ। ਤੇ ਪਰ ਜਿਹੜਾ ਹੁਣ ਤੱਕ ਦਾ ਟੌਪਿਕ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ, ਜਿਹੜੇ ਪੁਲਿਸ ਅਫਸਰ ਭਗੌੜੇ ਸੀ ਤੇ ਇਹਨਾਂ ਨੂੰ ਬਈ ਹੁਣ CBI ਬੰਨੀਓ ਕਹਿੰਦਾ ਕਿ ਗ੍ਰਿਫਤਾਰ ਕੀਤਾ ਜਾਊਗਾ ਤੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊ। ਅੱਗੇ ਦੇ ਮਾਮਲੇ ਕੀ ਰਹਿਣਗੇ, ਉਹ ਖਬਰ ਵੀ ਸਾਂਝੀ ਕਰਾਂਗੇ। ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।